ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰ ਭਰਾਵਾਂ ਦਾ ਜੀ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਜਿਹੜੇ ਵੀ ਵੀਰ ਭਰਾ ਆਪਣੇ ਚੈਨਲ ਉੱਪਰ ਨਵੇਂ ਨੇ ਜੀ, ਤਾਂ ਹੇਠਾਂ ਦਿਖ ਰਹੇ ਲਾਲ ਬਟਨ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਲੱਗੀ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਲਿਓ ਜੀ। ਬਾਕੀ ਜੇਕਰ ਕਿਸੇ ਵੀ ਵੀਰ ਭਰਾ ਨੇ ਵੀਰੇ ਕਿਸੇ ਵੀ ਸਾਧਨ ਦੀ ਜਾਂ ਕਿਸੇ ਵੀ ਖੇਤੀਬਾੜੀ ਸੰਦ ਦੀ ਐਡ ਲਗਵਾਉਣੀ ਹੋਵੇ, ਤਾਂ ਸਕਰੀਨ ਦੇ ਉੱਪਰ ਨੰਬਰ ਸ਼ੋ ਰਿਹਾ ਜੀ, ਅਠਾਸੀ ਸੱਤ ਸੌ ਪੱਚੀ ਬਿਆਸੀ ਦੋ ਸੌ ਪੰਜਾਹ ਜੀ। ਇਸ ਨੰਬਰ ਤੇ ਤੁਸੀਂ WhatsApp ਰਾਹੀਂ ਕਿਸੇ ਵੀ ਸਾਧਨ ਦੀਆਂ ਪੰਜ ਤੋਂ ਸੱਤ ਫੋਟੋਆਂ, ਬਾਕੀ ਉਸ ਦੀ ਜਾਣਕਾਰੀ ਸਾਨੂੰ WhatsApp ਰਾਹੀਂ ਭੇਜ ਕੇ ਉਸ ਮਸ਼ੀਨਰੀ ਦੀ ਆਪਣੇ ਚੈਨਲ ਦੇ ਉੱਪਰ ਐਡ ਲਗਵਾ ਸਕਦੇ ਹੋ ਜੀ।
ਹਾਂਜੀ ਵੀਰੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਸਾਰੇ ਵੀਰ ਭਰਾਵਾਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਵਿੱਚ ਜੀ। ਤੇ ਅੱਜ ਦੀ ਜੋ ਵੀਡੀਓ ਵਿੱਚ ਜੋ ਸਭ ਤੋਂ ਪਹਿਲਾਂ ਜੀ ਵੀਰੇ ਲੈ ਕੇ ਆਏ ਜੀ, ਦੋ ਟਰਾਲੀਆਂ ਵਿਕਾਊ ਨੇ ਜੀ। ਦੋਨੇ ਟਰਾਲੀਆਂ ਦਾ ਸਾਈਜ਼ ਹੈ ਜੋ ਗਿਆਰਾਂ ਫੁੱਟ ਲੰਬੀਆਂ ਨੇ ਜੀ, ਛੇ ਫੁੱਟ ਚੌੜੀਆਂ ਨੇ ਟਰਾਲੀ ਜੀ। ਤੇ ਦੋਨੇ ਟਰਾਲੀਆਂ ਦੇ ਵੀਰੇ ਜਾਲ ਲੱਗਿਆ ਹੋਇਆ ਜੀ, ਜਾਲੀ ਸਮੇਤ ਟਰਾਲੀ ਵਿਕਾਊ ਨੇ ਜੀ, ਸਿੰਗਲ ਟਾਇਰੀ ਨੇ ਜੀ। ਬਾਕੀ ਵੀਰੇ ਵਧੀਆ ਸਾਫ਼ ਕੰਡੀਸ਼ਨ 'ਚ ਪਈਆਂ ਨੇ, ਸਿੰਗਲ ਟਾਇਰੀ ਨੇ, ਜੈਕ ਲੱਗਿਆ ਹੋਇਆ ਜੀ। ਤੇ ਏਰੀਆ ਵੀਰ ਦਾ ਅੰਮ੍ਰਿਤਸਰ ਵੀਰ ਦਾ ਏਰੀਆ ਜੀ। ਤੇ ਰੇਟ ਵੀ ਨੇ ਰੱਖਿਆ ਜੋ ਦੋ ਲੱਖ ਤੀਹ ਹਜ਼ਾਰ ਰੁਪਏ ਵੀਰ ਨੇ ਰੇਟ ਰੱਖਿਆ ਜੀ, ਦੋ ਲੱਖ ਤੀਹ ਹਜ਼ਾਰ ਰੁਪਏ ਵੀਰ ਨੇ ਰੇਟ ਰੱਖਿਆ ਜੀ ਦੋਨੇ ਟਰਾਲੀਆਂ ਦਾ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, ਬਾਹਠ ਬਾਹਠ ਤਿੰਨ ਸੌ ਚੁਰਾਨਵੇਂ ਉਨੱਤੀ ਚਾਰ ਸੌ ਬਾਰਾਂ ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ ਗਿਆਰਾਂ ਫੁੱਟ ਲੰਬੀ, ਛੇ ਫੁੱਟ ਚੌੜੀ ਦੋਨੇ ਟਰਾਲੀਆਂ ਖਰੀਦ ਸਕਦੇ ਹੋ ਜੀ। ਤੇ ਅੱਗੇ ਜੋ ਸੇਲ ਵਾਸਤੇ ਲੈ ਕੇ ਆਏ ਜੀ, Swaraj ਸੱਤ ਸੌ ਪੈਂਤੀ F E tractor ਵਿਕਾਊ ਹੈ ਜੀ। ਇਹ ਟਰੈਕਟਰ ਉੱਨੀ ਸੌ ਅਠਾਨਵੇਂ ਮਾਡਲ ਹੈ ਜੀ। ਟਰੈਕਟਰ ਏਰੀਆ ਵੀਰ ਦਾ ਤਰਨਤਾਰਨ ਵੀਰ ਦਾ ਏਰੀਆ ਜੀ। ਬਾਕੀ ਵੀਰੇ ਵਧੀਆ ਸਾਫ਼ ਕੰਡੀਸ਼ਨ 'ਚ ਟਰੈਕਟਰ ਪਿਆ ਜੀ। ਰੇਟ ਵੀ ਨੇ ਰੱਖੇ ਜੋ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਵੀ ਨੇ ਰੇਟ ਰੱਖੇ ਜੀ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਵੀ ਨੇ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, ਅਠਾਨਵੇਂ ਸੱਤ ਸੌ ਬਿਆਸੀ ਤਿਹੱਤਰ ਇੱਕ ਸੌ ਸਤੱਤਰ ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ Swaraj ਸੱਤ ਸੌ ਪੈਂਤੀ F E tractor ਵੀਰੇ ਖਰੀਦ ਸਕਦੇ ਹੋ। ਤੇ ਅੱਗੇ ਜੋ ਸੇਲ ਵਾਸਤੇ ਲੈ ਕੇ ਆਏ ਵੀਰੇ ਟਰਾਲਾ ਵਿਕਾਊ ਹੈ ਜੀ। ਇਹ ਟਰਾਲੇ ਦਾ ਸਾਈਜ਼ ਜੋ ਸੋਲਾਂ ਫੁੱਟ ਲੰਬਾ ਜੀ, ਸੱਤ ਫੁੱਟ ਚੌੜਾ ਜੀ, ਸੋਲਾਂ ਬਾਏ ਸੱਤ ਫੁੱਟਾ ਟਰਾਲਾ ਵਿਕਾਊ ਹੈ ਜੀ। ਡਬਲ ਟਾਇਰੀ ਹੈ ਜੀ ਟਰਾਲਾ। ਟਾਇਰਾਂ ਦੀ ਕੰਡੀਸ਼ਨ ਜੋ ਸੱਤਰ ਪਰਸੈਂਟ ਕੰਡੀਸ਼ਨ 'ਚ ਟਾਇਰ ਪਏ ਨੇ ਜੀ। ਦਸ ਨਟੀ ਦੇ ਹੱਬ ਨੇ ਜੀ ਟਰਾਲੇ ਦੇ ਤੇ ਦਸ ਇੰਚੀ ਦੀ ਚਾਸੀ ਹੈ ਜੀ। ਡਬਲ ਜੈਕ ਲੱਗਿਆ ਜੀ, ਫੁੱਲ ਹੈਵੀ ਡਬਲ ਜੈਕ ਲੱਗਿਆ ਹੋਇਆ ਜੀ। ਚਾਰ ਐਮ ਐਮ ਦਾ ਫਰਸ਼ ਹੈ ਜੀ। ਮੱਛੀ ਹੁੱਕ ਹੈ ਜੀ, ਤਿੰਨ ਫੁੱਟਾ ਵਿੱਡ ਲੱਗਿਆ ਜੀ, ਜਾਲੀ ਲੱਗੀ ਹੋਈ ਹੈ ਜੀ ਵਿੱਡ ਤੇ। ਬਾਕੀ ਵਧੀਆ ਪੂਰਾ ਵਜਨਦਾਰ ਹੈ ਜੀ ਟਰਾਲਾ, ਦੇਖ ਸਕਦੇ ਹੋ ਫੋਟੋਆਂ ਸਕਰੀਨ ਦੇ ਉੱਪਰ ਸ਼ੋ ਰਹੀਆਂ ਨੇ ਜੀ। ਤੇ ਏਰੀਆ ਵੀਰ ਦਾ ਮੋਗਾ ਵੀਰ ਦਾ ਏਰੀਆ ਜੀ, ਮੋਗਾ ਵੀਰ ਦਾ ਏਰੀਆ ਜੀ। ਤੇ ਰੇਟ ਵੀ ਨੇ ਰੱਖਿਆ ਜੋ ਦੋ ਲੱਖ ਨੱਬੇ ਹਜ਼ਾਰ ਰੁਪਏ ਵੀ ਨੇ ਰੇਟ ਰੱਖਿਆ ਜੀ, ਦੋ ਲੱਖ ਨੱਬੇ ਹਜ਼ਾਰ ਰੁਪਏ ਵੀ ਨੇ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, ਅਠਾਨਵੇਂ ਇੱਕ ਸੌ ਚੁਤਾਲੀ ਇਕੱਤੀ ਤਿੰਨ ਸੌ ਸਤਾਨਵੇਂ ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ ਸੋਲਾਂ ਬਾਏ ਸੱਤ ਫੁੱਟਾ ਟਰਾਲਾ ਖਰੀਦ ਸਕਦੇ ਹੋ। ਡਬਲ ਟਾਇਰੀ ਹੈ ਜੀ, ਡਬਲ ਜੈਕ ਲੱਗਿਆ ਹੋਇਆ ਜੀ ਟਰਾਲੇ ਤੇ।
ਤੇ ਅੱਗੇ ਜੋ ਸੇਲ ਵਾਸਤੇ ਲੈ ਕੇ ਆਏ ਜੀ ਬਲਕਾਰ ਕੰਬਾਈਨ ਵਿਕਾਊ ਹੈ ਜੀ। ਤੇ ਬਾਕੀ ਵੀਰੇ ਵਧੀਆ ਸਾਫ਼ ਕੰਡੀਸ਼ਨ 'ਚ ਕੰਬਾਈਨ ਪਈ ਆ, ਬਿਨਾਂ ਟਰੈਕਟਰ ਤੋਂ ਵਿਕਾਊ ਹੈ ਜੀ। ਸਿੰਪਲ ਵੀਰੇ ਕੰਬਾਈਨ ਵਿਕਾਊ ਹੈ ਜੀ, ਟਰੈਕਟਰ ਤੋਂ ਬਿਨਾਂ ਜੀ ਕੰਬਾਈਨ। ਤੇ ਏਰੀਆ ਵੀਰ ਦਾ ਡੱਬਵਾਲੀ ਵੀਰ ਦਾ ਏਰੀਆ ਜੀ। ਰੇਟ ਵੀ ਨੇ ਰੱਖਿਆ ਜੋ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਵੀ ਨੇ ਰੇਟ ਰੱਖਿਆ ਜੀ, ਤਿੰਨ ਲੱਖ ਚਾਲੀ ਹਜ਼ਾਰ ਰੁਪਏ ਵੀ ਨੇ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਹੈ ਜੀ, ਸਤਾਨਵੇਂ ਅੱਠ ਸੌ ਚਾਰ ਇਕਾਹਠ ਇੱਕ ਸੌ ਬਹੱਤਰ ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ ਬਲਕਾਰ ਕੰਬਾਈਨ ਵੀਰੇ ਖਰੀਦ ਸਕਦੇ ਹੋ ਜੀ। ਤੇ ਅੱਗੇ ਜੋ ਸੇਲ ਵਾਸਤੇ ਲੈ ਕੇ ਆਏ ਜੀ ਹਰਦੇਵ ਕੰਬਾਈਨ ਵਿਕਾਊ ਹੈ ਜੀ। ਤੇ ਇਹ ਕੰਬਾਈਨ ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ ਕੰਬਾਈਨ, ਡਿਸਪੋਜ਼ਲ ਇੰਜਨ ਹੈ ਜੀ ਕੰਬਾਈਨ ਤੇ। ਤੇ ਰੇਟ ਹੈ ਜੋ ਸੱਤ ਲੱਖ ਪਚੱਤਰ ਹਜ਼ਾਰ ਰੁਪਏ ਵੀ ਨੇ ਰੇਟ ਰੱਖਿਆ ਜੀ, ਸੱਤ ਲੱਖ ਪਚੱਤਰ ਹਜ਼ਾਰ ਰੁਪਏ ਵੀ ਨੇ ਰੇਟ ਰੱਖਿਆ ਜੀ। ਤੇ ਵੀਰ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋਰ ਹੈ ਜੀ, ਸਤਾਨਵੇਂ ਅੱਠ ਸੌ ਦੋ ਇਕਾਨਵੇਂ ਤਿੰਨ ਸੌ ਤੇਰਾਂ ਜੀ। ਇਸ ਨੰਬਰ ਤੇ ਤੁਸੀਂ ਵੀਰੇ ਕੰਟੈਕਟ ਕਰਕੇ ਜੀ ਹਰਦੇਵ ਕੰਬਾਈਨ ਵੀਰੇ ਖਰੀਦ ਸਕਦੇ ਹੋ। ਤੇ ਵੀਡੀਓ ਨੂੰ ਐਂਡ ਤੱਕ ਵੇਖਣ ਲਈ ਜੀ ਸਾਰੇ ਵੀਰ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ। ਬਾਕੀ ਇਸ ਪ੍ਰਕਾਰ ਦੀਆਂ ਹੋਰ ਨਵੀਆਂ ਵੀਡੀਓ ਵੇਖਣ ਲਈ ਜੀ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ। ਬਾਕੀ ਜੁੜੇ ਰਹੋ ਆਪਣੇ ਫੇਸਬੁੱਕ ਪੇਜ ਤੇ ਚੈਨਲ ਨਾਲ ਜੀ। ਓਕੇ ਦੋਸਤੋ ਜੀ, ਧੰਨਵਾਦ ਜੀ।